ਦੋ ਵਾਰ ਤੋਂ ਜ਼ਿਆਦਾ ਪੇਟ ਸਾਫ਼ ਹੋ ਜਾਵੇ, ਜਿੰਨੀ ਮਰਜ਼ੀ ਤੁਸੀਂ ਖੁਰਾਕ ਵਧੀਆ ਖਾਧੀ ਹੋਵੇ, ਸਰੀਰ ਲੋ ਫੀਲ ਕਰਦਾ ਆ, ਥਕਾਵਟ, ਆਲਸ ਜਿਹਾ ਪੈ ਜਾਂਦਾ ਆ। ਆਹ ਚੂਰਨ ਹੁੰਦਾ ਆ ਬਿਲਵਾਦੀ ਚੂਰਨ, ਆਹ ਤੁਸੀਂ ਦੇਖ ਸਕਦੇ ਆ। ਇਹ ਤੁਸੀਂ ਯੂਜ਼ ਕਰਨਾ ਆ, ਕਿਉਂਕਿ ਜਦੋਂ ਬੰਦੇ ਦੀ ਨਾ ਡਾਈਟ ਵਧੀਆ ਆ ਪ੍ਰੋਪਰ, ਕਈ ਅੱਜ ਜਿਮ ਜੁਮ ਜਾਂਦੇ ਆ, ਪਰ ਦੋ ਵਾਰ ਤੋਂ ਜਦੋਂ ਜ਼ਿਆਦਾ ਪੇਟ ਸਾਫ਼ ਹੋ ਜਾਂਦਾ, ਬੋਡੀ ਲੋ ਜਿਹੀ ਫੀਲ ਕਰਦੀ ਆ, ਆਹ ਚੂਰਨ ਯੂਜ਼ ਕਰਨਾ ਹੁੰਦਾ। ਇਹ ਚੂਰਨ ਕਬਜ਼ ਕਰਦਾ ਆ, ਪੇਟ ਸਾਫ਼ ਨਹੀਂ ਕਰਦਾ, ਕਬਜ਼ ਕਰਦਾ ਆ। ਕਿਉਂਕਿ ਹੱਦ ਤੋਂ ਜਦੋਂ ਬਾਰ-ਬਾਰ ਖੁਰਾਕ, ਅਸੀਂ ਵਧੀਆ ਖੁਰਾਕ ਉੱਪਰੋਂ ਲਈ ਜਾਂਦੇ ਆ, ਥੱਲਿਓਂ ਸਾਰਾ ਇੱਦਾਂ ਹੀ ਨਿਕਲੀ ਜਾਵੇ, ਤਾਂ ਸਰੀਰ ਨੂੰ ਲੱਗਦਾ ਨਹੀਂ ਹੈਗਾ ਕੁਛ ਵੀ। ਆਹ ਚੂਰਨ ਨੋਟ ਕਰ ਲਈਓ, ਇਹਦਾ ਬਹੁਤ ਵਧੀਆ ਰਿਜ਼ਲਟ। ਇਸ ਚੂਰਨ ਦੀ ਵਿਧੀ ਇਹ ਆ, ਇਹ ਤੁਸੀਂ ਦੋ ਟਾਈਮ ਲੈਣਾ ਆ। ਅਗਰ ਪੇਟ ਜ਼ਿਆਦਾ ਸਾਫ਼ ਹੁੰਦਾ ਆ, ਦੋ ਟਾਈਮ ਲੈਣਾ, ਸਵੇਰੇ ਰੋਟੀ ਤੋਂ ਬਾਅਦ ਲੈ ਲਓ ਘੰਟੇ ਬਾਅਦ, ਇੱਕ ਰਾਤ ਨੂੰ ਰੋਟੀ ਤੋਂ ਬਾਅਦ ਲੈ ਲਓ, ਨਾਰਮਲ ਪਾਣੀ ਨਾਲ, ਛੋਟਾ ਚਮਚਾ 2 ਜਾਂ 3 ਗ੍ਰਾਮ ਦੀ ਖੁਰਾਕ, 7-8 ਵਾਰੀ ਲੈ ਲਓ, ਸੈੱਟ ਹੋ ਜਾਣਾ ਬਿਲਕੁਲ ਕੰਮ। ਬਾਰ-ਬਾਰ ਪੇਟ ਸਾਫ਼ ਹੋਣ ਨਾਲ ਨਾ, ਅੱਜ ਕੱਲ੍ਹ ਡਾਈਟ ਬੰਦੇ ਦੀ ਹੈਲਦੀ ਆ, ਵਧੀਆ ਆ, ਸਭ ਕੁਝ ਖਾ ਰਿਹਾ, ਲੱਗ ਨਹੀਂ ਰਿਹਾ ਸਰੀਰ ਨੂੰ। ਆਹ ਇੱਕ ਕਿੰਨੇ ਦੀ ਡੱਬੀ ਆ ਇਹ? ਸਾਰੀ ਡੱਬੀ ਹੈਗੀ ਆ 130 ਰੁਪਏ ਦੀ ਡੱਬੀ। ਇਹਦੇ ਨਾਲ ਤੁਹਾਡਾ ਸੋਲਿਊਸ਼ਨ ਹੋ ਜਾਣਾ। ਵੈਦ ਰਾਹੁਲ Laroiya, ਨਵਾਂ ਸ਼ਹਿਰ ਤੋਂ।